सीएम साहब ਨੂੰ ਵੀ ਰਿਕੁਐਸਟ ਕੀਤੀ ਸੀ ਤੇ ਮੰਤਰੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਮੇਰੇ ਹਲਕੇ ਦੇ ਵਿੱਚ ਤਾਂ ਕੋਈ ਦਰਿਆ ਵੀ ਨਹੀਂ ਵਗਦਾ ਲੇਕਿਨ ਉੱਥੇ ਮਾਈਨਿੰਗ ਜਿਹੜੀ ਆ ਸੀਐਮ ਸਾਹਿਬ ਵੀ ਉੱਥੇ ਰਹਿੰਦੇ ਹੈਗੇ ਜਾ ਕੇ ਅਸਲੀ ਗੱਲ ਹੈ ਇੱਕ ਦਿਨ ਮੇਰਾ ਮਨ ਬਣਿਆ ਸੀ ਵੀ ਜਾ ਕੇ ਇਹਨਾਂ ਨੂੰ ਮਿਲਾਂ ਤੇ ਇਹਨਾਂ ਨੂੰ ਕਮਾ ਵੀ ਆਜੋ ਮੈਂ ਪੋਲਿਟਿਕਸ ਨਹੀਂ ਕਰਨੀ ਚਾਹੁੰਦਾ ਲੇਕਿਨ ਆਜੋ ਆਪਾਂ এনਵਾਇਰਨਮੈਂਟ ਦੀ ਗੱਲ ਕਿਤੇ ਕਰਕੇ ਦੇਖ ਲਈਏ 70 70 ਫੁੱਟ ਸਪੀਕਰ ਸਾਹਿਬ 70 ਫੁੱਟ ਉੱਥੇ ਮਾਈਨਿੰਗ ਹੋ ਰਹੀ ਆ ਔਰ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ ਨਾਲ ਪੁਲਿਸ ਰਲਈ ਹੋਈ ਆ ਨਾਲ ਸਿਵਲ ਐਡਮਿਨਿਸਟ੍ਰੇਸ਼ਨ ਰਲਈ ਹੋਈ ਆ ਨਾਲ ਮਾਈਨਿੰਗ ਡਿਪਾਰਟਮੈਂਟ ਰਲਿਆ ਹੋਇਆ ਔਰ ਮੈਂ ਮੰਤਰੀ ਸਾਹਿਬ ਨੂੰ ਇੱਥੇ ਬਹਿ ਕੇ ਮੈਨੂੰ ਕਹਿੰਦੇ ਵੀ ਅੱਜ ਹੀ ਹੋਜੂ ਲੇਕਿਨ ਉਹਦੇ ਤੋਂ ਬਾਅਦ ਪ੍ਰਣਾਲਾ ਉੱਥੇ ਦਾ ਉੱਥੇ ਆ ਕੰਮ ਉੱਥੇ ਦਾ ਉੱਥੇ ਖੜਾ ਜੇ ਸਰ ਬੇਸਿਕਲੀ ਗੱਲ ਇੰਨੀ ਕਾ ਆਪਣੀ ਬਦਨਾਮੀ ਸਭ ਦੀ ਹੋ ਰਹੀ ਆ ਕਈ ਵਾਰੀ ਭੁਲੇਖਾ ਹੁੰਦਾ ਸਰਕਾਰ ਨੂੰ ਵੀ ਇਹ ਕਿਉਂਕਿ ਸਮਾਂ ਲੰਘ ਜਾਣਾ ਸਮਾਂ ਕਿਸੇ ਲਈ ਰੁਕਦਾ ਨਹੀਂ ਹੈ ਜਿਹੜੇ ਪਹਿਲਾਂ ਵੀ ਚੀਫ ਮਿਨਿਸਟਰ ਆਏ ਸੀ ਕਈ ਵਾਰੀ ਪੰਜ-ਪੰਜ ਵਾਰੀ ਦੇ ਚੀਫ ਮਿਨਿਸਟਰ ਵੀ ਬਹੁਤ ਕੁਝ ਸੋਚਦੇ ਸੀਗੇ ਲੇਕਿਨ ਸਮਾਂ ਲੰਘ ਗਿਆ ਔਰ ਉਹ ਗੱਲ ਜਿਹੜੀ ਅੱਜ ਸਾਰਿਆਂ ਦੇ ਪੰਜਾਬ ਦੇ ਸਾਹਮਣੇ ਆਪਣੇ ਸਾਰਿਆਂ ਦੇ ਗਲ 'ਚ ਲਟਕਦੀ ਆ ਕਿ ਇਹ ਸਾਰੇ ਪੋਲੀਟਿਸ਼ੀਅਨ ਜਿਹੜੇ ਆ ਇਹ ਇੱਕੋ ਜਿਹੇ ਆ ਇੱਕੋ ਥਾਲੀ ਦੇ ਚੱਟੇ-ਬੱਟੇ ਆ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ ਇਹਦੇ ਤੇ ਕੋਈ ਸੀਰੀਅਸਲੀ सीएम साहब रिक्वेस्ट है क्योंकि ਤੁਸੀਂ ਉੱਥੇ ਰਹਿਨੇ ਆਣ ਕੇ ਲੇਕਿਨ ਕਿਤੇ ਆਪੇ ਆ ਗਈ ਨਹੀਂ ਕਿਤੇ ਆਪੇ ਮੇਰੇ ਕਹਿ ਬਿਨਾ ਸਰ ਤੁਹਾਡੀ ਗੱਲ ਆ ਗਈ ਕਿਤੇ ਆਪੇ ਜਾ ਕੇ ਦੇਖ ਕੇ ਆਇਓ ਔਰ ਉੱਥੇ ਮੌਕੇ ਤੇ ਫਿਰ ਫੈਸਲਾ ਕਰਿਓ ਵੀ ਹਾਂ ਵੀ ਇਹ ਵਾਕਈ ਗੱਲ ਠੀਕ ਆ ਸਾਡਾ ਇਹੋ ਜਿਹਾ এনवायरमेंट ਜਿਹੜੇ 70 ਫੁੱਟ ਅਸੀਂ ਮਾਈਨਿੰਗ ਸਾਡੀ ਜਿਹੜੀ ਉਹ ਕਾਲੀ ਬਈ ਆ ਨਾ ਸਰ ਉਹ ਬਈ ਹੁਣ ਉੱਚੀ ਚੱਲਣ ਲੱਗ ਪਈ ਤੇ ਜਿਹੜੀ ਆਲੇ ਦੁਆਲੇ ਉੱਥੇ ਮਾਈਨਿੰਗ ਆ ਉਹ ਉਦੋਂ ਤੁਹਾਡੀ ਗੱਲ ਆ ਗਈ ਸਰ ਆ ਗਈ ਥੈਂਕ ਯੂ ਥੈਂਕ ਪਾੜਾ ਸਾਹਿਬ ਸਰ ਬਰਿੰਦਰ ਮੀਤ ਮਾਨਯੋਗ ਸੀਐਮ ਸਾਹਿਬ ਜੀ ਵੈਸੇ ਤਾਂ ਜ਼ੀਰੋ ਆਵਰ ਦੇ ਵਿੱਚ ਜਵਾਬ ਦੇਣਾ ਜ਼ਰੂਰੀ ਨਹੀਂ ਹੁੰਦਾ ਪਰ ਕੋਈ ਗੱਲ ਨਹੀਂ ਪ੍ਰਗਟ ਸਿੰਘ ਜੀ ਨੇ ਜੋ ਜ਼ਿਲਹੰਦਰ ਦਾ ਮਸਲਾ اٹھਾਇਆ ਖਾਸ ਤਰਤੇ ਵਾਤਾਵਰਣ ਸੰਬੰਧੀ ਪੰਜਾਬ ਸਰਕਾਰ ਜਿਹੜੀ ਹੈ ਬਹੁਤ ਜ਼ਿਆਦਾ ਸੰਜੀਅਰ ਹੈ ਪਹਿਲੀ ਵਾਰ ਹੋ ਰਿਹਾ ਕਿ ਦਰਖਤਾਂ ਦੀ ਤੇ ਪਾਣੀਆਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਦੀਆਂ ਕਿ ਬੋਟਾਂ ਨਹੀਂ ਹੈਗੀਆਂ ਪੁਰਾਣੀਆਂ ਕੱਸੀਆਂ ਲੱਭ ਕੇ ਪਾਈਪਾਂ ਥੱਲੇ ਦੱਬੇ ਜਾ ਰਹੀਆਂ ਨੇ ਪੁਰਾਣੇ ਰਜਵਾਹੇ ਜਿਹੜੇ ਲੋਕਾਂ ਨੇ ਬਾਂਲੇ ਸੀ ਉਹ ਲੱਭੇ ਜਾ ਰਹੇ ਨੇ ਤੇ ਇਸ ਵਕਤ ਅਸੀਂ 70 ਤੋਂ 75% ਪਾਣੀ ਜਿਹੜਾ ਉਹ ਨਹਿਰੀ ਪਾਣੀ ਲੋਕਾਂ ਨੂੰ ਦੇਣ ਚ ਕਾਮਯਾਬ ਹੋਏ ਆ ਜੋ ਕਿ 16 ਮਾਰਚ ਜਿਸ ਦਿਨ ਓਥ ਲਹੀ ਸੀ ਸਪੀਕਰ ਸਾਹਿਬ ਉਸ ਦਿਨ 21% ਸੀ ਮੇਰੇ ਸੈਕਟਰੀ ਬੈਠੇ ਨੇ ਮੇਰੇ ਸਾਰੇ ਅਫਸਰ ਬੈਠੇ ਨੇ ਮੈਂ ਡਾਟਾ ਦੇ ਰਿਹਾ ਦਤਤਨ ਸੋ ਨਾਲ ਦੀ ਨਾਲ ਜਿਸ ਤਰ੍ਹਾਂ ਗੱਲ ਬੁੱਡੇ ਨਾਲੇ ਦੀ ਵੀ ਚੱਲੀ ਐ ਸੈਂਟਰ ਨਾਲ ਰਿਲੇਟਡ ਬਹੁਤ ਵੱਡੀ ਸਕੀਮ ਐ ਪਹਿਲਾਂ ਸ਼ਿਕਾਵਤ ਜੀ ਆਏ ਮੈਂ ਲੈ ਗਿਆ ਉੱਥੇ ਹਾਂਜੀ ਇਹ ਤਾਂ ਹੋਣਾ ਚਾਹੀਏ ਇਹ ਤਾਂ ਹੋਣਾ ਚਾਹੀਏ ਸੈਂਟਰ ਜਦੋਂ ਆਉਂਦਾ ਆ ਕੇ ਪ੍ਰੈਸ ਕਾਨਫਰੰਸ ਕਰਕੇ ਚਲਾ ਜਾਂਦਾ ਅਸੀਂ ਇਸ ਗੱਲ ਦੇ ਬਿਲਕੁਲ ਹੱਕਚ ਆ ਕਿ ਉਹ ਪਾਣੀ ਜਿਹੜਾ ਕਾਲਾ ਪਾਣੀ ਜਿਹੜਾ ਉਹ ਮੈਂ 2008 ਤੋਂ ਲੈ ਕੇ 2009 ਤੋਂ ਲੈ ਕੇ ਮੈਂ ਫਾਜ਼ਿਲਕਾ ਦੇ ਪਿੰਡਾਂ ਜਾਂਦਾ ਰਿਹਾ ਕਿਉਂਕਿ ਕੱਲਾ ਜਿਹੜਾ ਲੁਧਿਆਣੇ ਤੋਂ ਨਹੀਂ ਜਿਹੜਾ ਸਤਲੋ ਜੈਂ ਉਹ ਕਾਲਾ ਹੁੰਦਾ ਹੁੰਦਾ ਕਸੂਰ ਤੋਂ ਵਾਪਸ ਆ ਜਾਂਦਾ ਹੈ ਕਸੂਰ ਵੀ ਉਹਨਾਂ ਨੇ ਪਾਕਿਸਤਾਨ ਨੇ ਸਾਰੀਆਂ ਚਮੜੇ ਦੀਆਂ ਫੈਕਟਰੀਆਂ ਇਹਦੇ ਇਹਦੇ ਕਿਨਾਰੇ ਲਾ ਰੱਖੀਆਂ ਨੇ ਵਾਪਸ ਜਦੋਂ ਆਉਂਦਾ ਹੈ ਤਾਂ ਇੰਨਾ ਕਾਲਾ ਹੋ ਜਾਂਦਾ ਕਿ ਉਹਨਾਂ ਪਿੰਡਾਂ ਦੇ ਪੱਤਣ ਚ ਪਾਣੀ ਚਲਾ ਗਿਆ ਡੂੰਗਾ ਨਾਲਕਾ ਲਵਾਉਣ ਦੀ ਉਹਨਾਂ ਦੀ ਵਿੱਤੀ ਹਾਲਾਤ ਹੈ ਨਹੀਂ ਚੁਲੀ ਆਪਣਾ ਜਾਕਰ ਸਾਹਿਬ ਤੁਹਾਡਾ ਇਲਾਕਾ ਮੈਂ ਪਿੰਡਾਂ ਦੇ ਨਾਲ ਲੱਦੇ ਨਾ ਦੋਨਾਂ ਨਾਨਕਾ ਤੇਜਾ ਰਹਿਲਾ ਮਹਾਤਮ ਨਗਰ ਚੰਗੜ ਪੈਣੀ ਤੇਜੀ ਵਾਲੀ ਰੇਲੀ ਰੇਤੇ ਵਾਲੀ ਪੈਣੀ ਮੈਂ ਨਾ ਸਾਰੇ ਪਿੰਡਾਂ ਚ ਜਦੋਂ ਮੈਂ ਰਾਜਨੀਤੀ ਚ ਨਹੀਂ ਸੀ ਮੈਂ ਉਦੋਂ ਵੀ ਜਾ ਕੇ ਨਲਕੇ ਲਵਾਉਂਦਾ ਰਿਆ ਸੋ ਮੇਰਾ ਮਤਲਬ ਇਹ ਨਹੀਂ ਹੈ ਕਿ ਮੈਂ ਇਕੱਲੀ ਸਰਕਾਰ ਚ ਹੀ ਹੋਵਾਂ ਤੇ ਉਹ ਵੀ ਕਰੀਏ ਉਸ ਵੇਲੇ ਉਸ ਵੇਲੇ ਇਹ ਪਿੰਡ ਜਲਾਲਾਬਾਦ ਚ ਪੈਂਦੇ ਸੀਗੇ ਔਰ ਜਲਾਲਾਬਾਦ ਤੋਂ ਐਮਐਲਏ ਕੌਣ ਸੀਗਾ ਸੁਵੀਰ ਸਿੰਘ ਬਾਦਲ ਔਰ ਉਸ ਵੇਲੇ ਉਹ ਇਲਾਕਾ ਫਾਜ਼ਿਲਕਾ ਦਾ ਇਲਾਕਾ ਤੇ ਸਿਹਤ ਮੰਤਰੀ ਕੌਣ ਸੀ ਸੁਰਜੀਤ ਸਿੰਘ ਜਿਆਣੀ ਮਨ ਸਿਹਤ ਮੰਤਰੀ ਦੇ ਤੇ ਡਿਪਟੀ ਮੁੱਖ ਮੰਤਰੀ ਦੇ ਇਲਾਕੇ ਚ ਅੱਜ ਜਾ ਕੇ ਦੇਖ ਲਿਓ ਅੱਜ ਅਸੀਂ ਉੱਥੇ ਡੂੰਗੇ ਬੋਰ ਲਵਾ ਰਹੇ ਹਾਂ ਪਰ ਜਿਹੜਾ ਪਹਿਲਾਂ ਹੋ ਗਿਆ ਡੈਮੇਜ ਉਹਦਾ ਕੁਝ ਨਹੀਂ ਕਰ ਸਕਦੇ ਹਰ ਘਰ ਚ ਬੀਲ ਚੇਰ ਆ ਜਨਾਬ ਤੁਸੀਂ ਦੇਖ ਹੀ ਨਹੀਂ ਸਕਦੇ ਉੱਥੇ ਉਹਨਾਂ ਪਿੰਡਾਂ ਨੂੰ 6 6 ਸਾਲ ਦੇ 7 7 ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਹੋ ਜਾਂਦੇ ਨੇ ਇਹ ਗੱਲ ਮੈਂ ਪਾਰਲੀਮੈਂਟ ਚ ਵੀ ਉਠਾਈ ਸੀ ਆਰਸੈਨਿਕ ਹੈ ਹੈਵੀ ਮੈਟਲਸ ਨੇ ਈਵਨ ਜਿਹੜਾ ਯੂਰੇਨੀਅਮ ਪਾਇਆ ਜਾਂਦਾ ਉਥੇ ਪਾਣੀ ਚ ਯੂਰੇਨੀਅਮ ਕੋਈ ਕੋਈ ਕਿਤੇ ਨਹੀਂ ਦਿੰਦਾ ਕਾਦਾ ਪਾਣੀ ਕਾਦੇ ਕਾਦਾ ਪੰਜਾਬ ਹੈ ਕਾਦਾ ਬੰਦ ਸੋ ਅਸੀਂ ਕਿਆ ਹੰਦੇ ਰੱਗੇ ਹੋਇਆ ਪ੍ਰਗਟ ਬਾਜੀ ਮੈਂ ਕੱਲਾ ਨਹੀਂ ਜਾਣਾ ਜਦੋਂ ਹੁਣ ਮੈਂ ਐ ਜਲੰਧਰ ਤੁਸੀਂ ਬਿਨਾਂ ਚਲਿਓ ਤੁਸੀਂ ਮੈਨੂੰ ਦਿਖਾਓ ਇਮੀਜਿਐਂਟਲੀ ਹੱਲ ਹੋਊਗਾ ਸਾਰਾ ਮਸਲਾ